ਪਿਓਰ ਪਸ਼ਮੀਨੇ ਕਸ਼ਮੀਰੀ ਸੂਟ ਲੈ ਕੇ ਆਏ ਹਾਂ, ਜਿਹੜੇ ਕਸ਼ਮੀਰ ਦੇ ਵਿੱਚ ਹੀ ਮਿਲਦੇ ਨੇ ਔਰ ਇਹ ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਪਿਆਰੇ ਸੂਟ ਹੁੰਦੇ ਨੇ, ਬਿਲਕੁਲ ਲਾਈਟ ਵੇਟ। ਔਰ ਕਲਰ ਆਪਸ਼ਨ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਜ਼ਿਆਦਾ ਹੀ ਸੋਹਣੀ ਆਏਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ, ਕਿਉਂਕਿ ਜਿਹੜੇ ਵੀਡੀਓ ਦੇ ਵਿੱਚ ਲਾਸਟ ਤੇ ਆਪਾਂ ਤੁਹਾਨੂੰ ਸਟਾਲ ਦੇਵਾਂਗੇ ਆਫਰ ਦੇ ਵਿੱਚ, ਉਹ ਸੋ ਸਿਰਫ ਇਹ ਆਪਾਂ ਆਫਰ ਇੱਕ ਹਫਤੇ ਵਾਸਤੇ ਦੇਵਾਂਗੇ। ਬਹੁਤ ਜ਼ਿਆਦਾ ਸੋਹਣੇ ਸਟਾਲ ਹੋਣਗੇ। ਇਹ ਪਿਓਰ ਪਸ਼ਮੀਨਾ ਜੀ, ਜਿਹਦੇ ਆਪਾਂ ਸ਼ਾਲ ਲੈਂਦੇ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਸ਼ਾਲਾਂ ਦੇ ਫੈਬਰਿਕ ਦੇ ਉੱਪਰ ਸੂਟ ਰੈਡੀ ਹੋ ਕੇ ਆ ਰਹੇ ਨੇ। ਬਿਲਕੁਲ ਲਾਈਟ ਵੇਟ ਆ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ। ਸੋ ਇਹਦੇ ਵਿੱਚ ਇੱਕ ਤੁਹਾਨੂੰ ਦਿਖਾਉਂਦੇ ਆ, ਬਲੈਕ ਕਲਰ ਦੇ ਵਿੱਚ ਵੀ ਸੂਟ ਆਪਣੇ ਕੋਲ ਅਵੇਲੇਬਲ ਹੈਗਾ। ਸੋ ਇਹਨਾਂ ਦੇ ਨਾਲ ਸ਼ਾਲ ਬਣੇ ਹੋਏ ਨੇ, ਜਿਹੜੇ ਆਪਾਂ ਕਾਨੀ ਵਰਕ ਦੇ ਪਾਉਣੇ ਹੁੰਦੇ, ਉਹਨਾਂ ਨਾਲ ਸਟਾਲ ਬਣੇ ਹੁੰਦੇ ਨੇ। ਇਹ ਪਿਓਰ ਪਸ਼ਮੀਨਾ, ਇਹਦੇ ਨਾਲ ਸ਼ਾਲ ਬਣੇ ਹੋਣਗੇ। ਸੋ ਦੇਖੋ, ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਪ੍ਰਿੰਟ ਨਹੀਂ ਹੋਇਆ, ਮਤਲਬ ਕਿ ਇਹ ਥਰੈਡ ਦੇ ਨਾਲ ਹੀ ਇਹਨਾਂ ਦੇ ਉੱਪਰ ਵਰਕ ਕੀਤਾ ਗਿਆ ਸਾਰਾ। ਸੋ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਬਲੈਕ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਆ ਸਰਦੀਆਂ ਦੇ ਵਿੱਚ, ਬਹੁਤ ਪਸੰਦ ਕੀਤਾ ਜਾਂਦਾ। ਸ਼ਾਲ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਬਣਿਆ ਹੋਇਆ। ਔਰ ਸ਼ਾਲ ਤਾਂ ਸਪੈਸ਼ਲ ਭੈਣਾਂ ਨੂੰ ਹੁੰਦਾ ਕਿ ਸਰਦੀ ਦੇ ਵਿੱਚ ਜਿਹੜਾ ਸ਼ਾਲ ਬਲੈਕ ਕਲਰ ਦਾ ਹੋਵੇ, ਕਿਉਂਕਿ ਹਰੇਕ ਸੂਟ ਦੇ ਨਾਲ ਚੱਲ ਜਾਂਦਾ ਹੈ। ਸੋ ਇਹ ਆਲ ਓਵਰ ਪਸ਼ਮੀਨੇ ਦਾ ਸੂਟ ਹੈ ਜੀ। ਇਹਦੇ ਵਿੱਚ ਸਿਰਫ ਆਪਣੇ ਕੋਲ ਇਹੀ ਕਲਰ ਅਵੇਲੇਬਲ ਹੈਗਾ ਜੀ, ਬਹੁਤ ਪਿਆਰਾ। ਸੋ ਇਹਦੀ ਕੱਲ੍ਹ ਆਪਾਂ ਵੀਡੀਓ ਪਾਈ ਸੀ, ਸੋ ਡਿਮਾਂਡ ਸੀ, ਇਹਦੇ ਹੋਰ ਪੀਸ ਲੈ ਕੇ ਆਏ ਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ, ਪੰਜ ਮੀਟਰ ਆਲ ਓਵਰ ਸੂਟ ਹੋਊਗਾ। ਪ੍ਰਾਈਸ ਉੱਪਰ ਲਿਖ ਦੇਵਾਂਗੇ ਸਾਰਿਆਂ ਦੇ। ਸੋ ਜਿਹੜੇ ਹੁਣ ਆਪਾਂ ਸਟਾਲ ਤੁਹਾਨੂੰ ਦਿਖਾਉਣ ਲੱਗੇ, ਇਹ ਆਫਰ ਦੇ ਵਿੱਚ ਦੇ ਰਹੇ ਹਾਂ। ਰੈੱਡ ਕਲਰ ਦੇ ਵਿੱਚ ਵਿਦ ਐਮਬਰਾਇਡਰੀ ਸਟਾਲ ਆਊਗਾ, ਸਿਰਫ ਸੱਤ ਸੌ ਰੁਪਏ ਦਾ ਸਟਾਲ ਹੋਊਗਾ। ਸੋ ਨੈਕਸਟ ਹੈਗਾ ਜੀ ਬਲੈਕ ਕਲਰ ਦਾ, ਬਹੁਤ ਹੀ ਪਿਆਰਾ ਇਹ ਵੀ ਹੈਗਾ ਜੀ, ਸੇਮ ਪ੍ਰਾਈਸ ਹੋਏਗਾ ਇਹਦਾ। ਔਰ ਨੈਕਸਟ ਜਿਹੜਾ ਪਲੇਨ ਫੈਬਰਿਕ, ਇਹਦਾ ਸਿਰਫ ਚਾਰ ਸੌ ਰੁਪਏ ਦਾ ਹੋਏਗਾ ਔਰ ਰੈੱਡ ਕਲਰ ਦਾ। ਸੋ ਇਹ ਸਾਰੇ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ ਇਹਨਾਂ ਸੂਟਾਂ ਦੇ ਨਾਲ। ਸੋ ਤੁਸੀਂ ਅਲੱਗ ਵੀ ਲੈ ਸਕਦੇ ਹੋ, ਸੂਟਾਂ ਦੇ ਨਾਲ ਵੀ ਆਫਰ ਤੇ ਲੈ ਸਕਦੇ ਹੋ ਜੀ। Thank you.